Punjabi rasoi ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਦੁੱਧ ਵਾਲੀ ਕੁਲਫੀ। ਇੱਕ ਕੌਲੀ ਆਪਾਂ ਦੁੱਧ ਦੀ ਲਈ ਆ। ਦੁੱਧ ਨੂੰ ਆਪਾਂ ਉਬਾਲੀ ਦੇ ਕੇ ਠੰਡਾ ਕਰ ਲਿਆ। ਆਪਾਂ ਜਿਹੜਾ ਦੁੱਧ ਲਿਆ, ਫੁੱਲ ਫੈਟ ਦੁੱਧ ਲਿਆ। ਥੋੜ੍ਹੇ ਜਿਹੇ ਆਪਾਂ ਬਦਾਮ ਲਏ ਨੇ। ਅੱਧੀ ਕੌਲੀ ਆਪਾਂ ਕਾਜੂਆਂ ਦੀ ਲਈ ਆ। ਇੱਕ ਕੌਲੀ ਆਪਾਂ ਸੁੱਕੇ ਦੁੱਧ ਦੀ ਲਈ ਆ। ਅੱਧੀ ਕੌਲੀ ਆਪਾਂ ਚੀਨੀ ਦੀ ਲਈ ਆ। ਇੱਕ ਆਪਾਂ ਖਾਲੀ ਭਾਂਡਾ ਲਵਾਂਗੇ, ਉਹਦੇ ਵਿੱਚ ਪਹਿਲਾਂ ਦੁੱਧ ਪਾ ਦੇਵਾਂਗੇ, ਕਾਜੂ ਪਾ ਦੇਵਾਂਗੇ, ਬਦਾਮ ਪਾ ਦੇਵਾਂਗੇ, ਮਿੱਠਾ ਪਾ ਦੇਵਾਂਗੇ, ਚੀਨੀ, ਸੁੱਕਾ ਦੁੱਧ ਪਾ ਦੇਵਾਂਗੇ। ਮਿਕਸ ਕਰ ਲਵਾਂਗੇ ਆਪਾਂ। ਦੁੱਧ ਆਪਾਂ ਮਿਕਸ ਕਰ ਲਿਆ, ਮਿੱਠਾ ਆਪਣਾ ਘੁਲ ਗਿਆ। ਥੋੜ੍ਹਾ ਜਿਹਾ ਆਪਾਂ ਇਲਾਇਚੀ ਪਾਊਡਰ ਪਾਵਾਂਗੇ। ਇਲਾਇਚੀ ਦੇ ਨਾਲ ਬਹੁਤ ਵਧੀਆ ਫਲੇਵਰ ਆਉਂਦਾ ਕੁਲਫੀ 'ਚ। ਮਿਕਸ ਕਰਕੇ ਆਪਾਂ ਉੱਪਰੋਂ ਇਹਨੂੰ ਢੱਕ ਦੇਵਾਂਗੇ। ਮਿੱਠਾ ਆਪਣਾ ਘੁਲ ਗਿਆ। 15 ਮਿੰਟ ਬਾਅਦ ਆਪਾਂ ਦੇਖਾਂਗੇ। 15 ਮਿੰਟ ਬਾਅਦ ਆਪਾਂ ਦੁੱਧ ਨੂੰ ਮਿਕਸੀ 'ਚ ਪਾਵਾਂਗੇ। ਕਾਜੂ ਆਪਣੇ ਨਰਮ ਹੋ ਗਏ, ਕਾਜੂ ਤੇ ਬਦਾਮ। ਮਿਕਸੀ 'ਚ ਆਪਾਂ ਬਣਾ ਲਿਆ। ਚੀਜ਼ਾਂ ਨੂੰ ਆਪਾਂ ਮਿਕਸੀ 'ਚ ਪੀਸ ਲਿਆ। ਹੁਣ ਆਪਾਂ ਉਹੀ ਡੋਂਗੇ 'ਚ ਕੱਢਾਂਗੇ ਦੁੱਧ ਨੂੰ। ਦੁੱਧ ਆਪਣਾ ਦੇਖੋ ਗਾੜਾ ਹੋ ਗਿਆ। ਦੁੱਧ ਨੂੰ ਇੱਕ ਆਪਾਂ ਗਲਾਸ 'ਚ ਕੱਢ ਲਵਾਂਗੇ। ਕੁਲਫੀ ਜਮਾਉਣ ਲਈ ਆਪਾਂ ਥਰਮੋਕੋਲ ਦੇ ਗਲਾਸ ਲਏ ਨੇ। ਇਹਦੇ ਵਿੱਚ ਕੁਲਫੀ ਬਹੁਤ ਵਧੀਆ ਜੰਮਦੀ ਆ। ਹੁਣ ਆਪਾਂ ਦੁੱਧ ਨੂੰ ਇਹਨਾਂ ਵਿੱਚ ਪਾ ਦੇਵਾਂਗੇ। ਥੋੜ੍ਹੇ ਜਿਹੇ ਭਰਾਂਗੇ ਨਹੀਂ ਆਪਾਂ, ਥੋੜ੍ਹੇ ਜਿਹੇ ਘੱਟ ਰੱਖਾਂਗੇ। ਇਹ ਕੁਲਫੀ ਬਿਨਾਂ ਗੈਸ ਚਲਾਏ ਬਹੁਤ ਵਧੀਆ ਜੰਮ ਕੇ ਤਿਆਰ ਹੁੰਦੀ ਆ। ਸਾਰੇ ਗਲਾਸਾਂ 'ਚ ਆਪਾਂ ਦੁੱਧ ਪਾ ਲਿਆ। ਹੁਣ ਆਪਾਂ ਸਾਰੇ ਗਲਾਸਾਂ ਤੇ ਇਹੋ ਜਿਹਾ ਆਪਾਂ ਰੋਟੀ ਲਪੇਟਣ ਵਾਲਾ ਪੇਪਰ ਦੇ ਦੇਵਾਂਗੇ। ਇਸ ਤਰ੍ਹਾਂ ਇਹਨੂੰ ਕਵਰ ਕਰ ਦੇਵਾਂਗੇ ਵੀ ਇਹਨਾਂ 'ਚ ਬਰਫ਼ ਨਾ ਜੰਮੇ।
ਸਾਰੇ ਗਲਾਸ ਆਪਾਂ ਪੇਪਰ ਨਾਲ ਕਵਰ ਕਰਤੇ। ਹੁਣ ਆਪਾਂ ਇਹਨੂੰ ਫਰਿੱਜ 'ਚ ਰੱਖ ਦੇਵਾਂਗੇ, ਫਰੀਜ਼ਰ 'ਚ। ਆਪਾਂ ਪੂਰੀ ਰਾਤ, ਆਪਾਂ ਸਵੇਰ ਨੂੰ ਦੇਖਾਂਗੇ। ਘੰਟੇ ਬਾਅਦ ਆਪਾਂ ਇਹਨਾਂ ਤੇ ਇਸ ਤਰ੍ਹਾਂ ਕਰ ਦੇਣਾ ਟੱਕ ਲਾ ਕੇ, ਆਪਾਂ ਇਹਨਾਂ ਦੇ ਵਿੱਚ ਸਟਿੱਕ ਲਾ ਦੇਵਾਂਗੇ। ਜੇ ਆਪਾਂ ਹੁਣ ਲਾਵਾਂਗੇ, ਆਪਣੇ ਸਟਿੱਕਰ ਲੱਗਣੇ ਨਹੀਂ ਹੈਗੇ ਇਹਦੇ ਵਿੱਚ। ਆਪਾਂ ਹੁਣ ਪੂਰੀ ਰਾਤ ਇਹਨੂੰ ਫਰਿੱਜ 'ਚ ਰੱਖ ਦੇਵਾਂਗੇ, ਸਵੇਰੇ ਦੇਖਾਂਗੇ ਆਪਾਂ ਕੁਲਫੀ ਫਰੀਜ਼ਰ 'ਚ, ਜਿਹਦੇ ਵਿੱਚ ਆਪਾਂ ਬਰਫ਼ ਜਮਾਉਂਦੇ ਹੁੰਦੇ ਆ। ਪੂਰੀ ਰਾਤ ਬਾਅਦ ਆਪਾਂ ਕੁਲਫੀਆਂ ਦੇਖਾਂਗੇ। ਕੁਲਫੀਆਂ ਆਪਣੀਆਂ ਜੰਮ ਗਈਆਂ। ਹੁਣ ਆਪਾਂ ਕੁਲਫੀਆਂ ਨੂੰ ਕੱਢਾਂਗੇ। ਪਹਿਲਾਂ ਆਪਾਂ ਪੇਪਰ ਲਾ ਲਵਾਂਗੇ ਉੱਪਰ। ਸਾਰੀਆਂ ਕੁਲਫੀਆਂ ਦਾ ਆਪਾਂ ਪੇਪਰ ਲਾ ਲਵਾਂਗੇ। ਪੇਪਰ ਆਪਾਂ ਲਾ ਲਿਆ ਕੁਲਫੀਆਂ ਤੋਂ। ਹੁਣ ਆਪਾਂ ਇੱਕ ਡੋਂਗੇ 'ਚ ਪਾਣੀ ਲਵਾਂਗੇ। ਪਾਣੀ ਦੇ ਵਿੱਚ ਇਸ ਤਰ੍ਹਾਂ ਕੁਲਫੀ ਨੂੰ ਕਰਕੇ ਆਪਾਂ ਵਿੱਚੋਂ ਕੁਲਫੀ ਕੱਢਾਂਗੇ। ਫਿਰ ਕੁਲਫੀਆਂ ਆਪਣੀਆਂ ਜੰਮ ਕੇ ਤਿਆਰ ਨੇ। ਹੁਣ ਆਪਾਂ ਇਹਨੂੰ ਪਲੇਟ 'ਚ ਕੱਢਾਂਗੇ। ਬਹੁਤ ਵਧੀਆ ਆਪਣੀਆਂ ਕੁਲਫੀਆਂ ਬਣੀਆਂ ਨੇ। ਸਾਰੀਆਂ ਕੁਲਫੀਆਂ ਨੂੰ ਆਪਾਂ ਇਸ ਤਰ੍ਹਾਂ ਕੱਢ ਲਵਾਂਗੇ। ਕੁਲਫੀਆਂ ਆਪਾਂ ਕੱਢ ਲਈਆਂ। ਆਪਾਂ ਉਨੀਆਂ ਕੁਲਫੀਆਂ ਕੱਢੀਆਂ ਨੇ ਜਿੰਨੀਆਂ ਆਪਾਂ ਕੁਲਫੀਆਂ ਖਾਣੀਆਂ ਨੇ। ਇਹ ਬਹੁਤ ਛੇਤੀ ਮੈਲਟ ਹੋ ਜਾਂਦੀ ਹੈ ਕੁਲਫੀ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ। ਮੇਰੇ ਚੈਨਲ ਤੇ ਜਾ ਕੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਤਾਂ ਜੋ ਨਵੀਂ ਵੀਡੀਓ ਦੀ ਮੇਰੀ ਨੋਟੀਫਿਕੇਸ਼ਨ ਮਿਲਦੀ ਰਹੇ।